ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ ਜੀ। ਬਾਬਾ ਜੀ ਦੇ ਇੱਕ ਅਨੰਨ ਸ਼ਰਧਾਲੂ ਸੁਲੱਖਣ ਸਿੰਘ ਮੁਕੇਰੀਆ, ਜੋ ਅਕਸਰ ਬਾਬਾ ਜੀ ਦੇ ਦਰਸ਼ਨ ਕਰਨ ਡੇਰੇ ਆਉਂਦਾ ਹੁੰਦਾ ਸੀ। ਉਹ ਸਕੂਲ ਦਾ ਅਧਿਆਪਕ ਸੀ ਤੇ ਉਸ ਨੂੰ ਅਕਸਰ ਹੀ ਮਾਸਟਰ ਜੀ ਕਹਿ ਕੇ ਬੁਲਾਉਂਦੇ ਹੁੰਦੇ ਸਨ ਬਾਬਾ ਜੀ। ਇੱਕ ਵਾਰੀ ਉਸ ਨੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ, ਮੇਰੇ ਕੋਲ ਮੁਕੇਰੀਆਂ ਜ਼ਰੂਰ ਆਇਓ। ਸੋ ਬਾਬਾ ਜੀ ਨੇ ਉਸ ਦੀ ਬੇਨਤੀ ਪ੍ਰਵਾਨ ਕੀਤੀ ਤੇ ਟਰੱਕ ਤੇ ਚੜ੍ਹ ਕੇ ਸੰਗਤ ਸਮੇਤ ਮੁਕੇਰੀਆਂ ਪੁੱਜ ਗਏ। ਕੁਝ ਦੇਰ ਉੱਥੇ ਰਹੇ, ਜਲ ਪਾਣੀ ਛਕਿਆ ਅਤੇ ਫਿਰ ਵਾਪਸ ਤੁਰ ਪਏ। ਤੇ ਜਿਹੜੀ ਸੰਗਤ ਵਿੱਚ ਸੀ ਬਾਬਾ ਜੀ ਦੇ ਸ਼ਰਧਾਲੂ, ਉਹਨਾਂ ਨੇ ਮਨ ਵਿੱਚ ਸੋਚਿਆ ਕਿ ਬਾਬਾ ਜੀ ਹੁਣ ਕਾਫੀ ਕਮਜ਼ੋਰ ਤੇ ਬਜ਼ੁਰਗ ਹੋ ਗਏ ਹਨ, ਹੁਣ ਇਹਨਾਂ ਨੂੰ ਏਡੀ ਦੂਰ ਦੂਰ ਟਰੱਕ ਤੇ ਨਹੀਂ ਜਾਣਾ ਚਾਹੀਦਾ। ਉਹ ਆਪਸ ਵਿੱਚ ਇੱਕ ਦੂਜੇ ਨਾਲ ਵਿਚਾਰਾਂ ਸਾਂਝੀਆਂ ਕਰ ਰਹੇ ਸਨ ਕਿ ਬਾਬਾ ਜੀ ਨੂੰ ਡੇਰੇ ਹੀ ਰਹਿਣਾ ਚਾਹੀਦਾ ਹੈ, ਦੂਰ ਦੂਰ ਕਿਤੇ ਵੀ ਨਹੀਂ ਜਾਣਾ ਚਾਹੀਦਾ। ਪਰ ਬਾਬਾ ਜੀ ਅੰਤਰਜਾਮੀ, ਉਹਨਾਂ ਦੇ ਦਿਲਾਂ ਦੀਆਂ ਜਾਣਨਹਾਰ, ਉਹਨਾਂ ਨੇ ਜੋ ਸੋਚ ਰਹੇ ਸਨ ਉਹ ਜਾਣ ਲਿਆ। ਉਦੋਂ ਨਾ ਤਾਂ ਮੁਕੇਰੀਆਂ ਅਤੇ ਨਾ ਹੀ ਸ੍ਰੀ ਹਰਗੋਬਿੰਦਪੁਰ ਵਿਖੇ ਬਿਆਸ ਦਰਿਆ ਉੱਤੇ ਪੁਲ ਸੀ। ਉਦੋਂ ਪੁਲ ਕੋਈ ਨਹੀਂ ਸੀ ਬਣਿਆ ਤੇ ਉੱਪਰੋਂ ਦੀ ਘੁੰਮ ਕੇ ਬਿਆਸ ਅਤੇ ਬਾਬੇ ਬਕਾਲੇ ਰਾਹੀਂ ਆਉਣਾ ਪੈਂਦਾ ਸੀ। ਜਦੋਂ ਟਰੱਕ ਬਾਬੇ ਬਕਾਲੇ ਲਾਗੇ ਪੁੱਜਾ ਤਾਂ ਬਾਬਾ ਜੀ ਆਪ ਟਰੱਕ ਤੋਂ ਹੇਠਾਂ ਉਤਰ ਗਏ ਤੇ ਜਿਹੜੀ ਸੰਗਤ ਨਾਲ ਸੀ ਉਹ ਵੀ ਉਤਰ ਗਈ। ਤੇ ਬਾਬਾ ਜੀ ਕਹਿਣ ਲੱਗੇ, ਪੈਦਲ ਹੀ ਚੱਲਦੇ ਹਾਂ, ਆਹ ਤਾਂ ਘੁੰਮਣਾ ਵਾ, ਕਿਹੜਾ ਘੁੰਮਣ ਦੂਰ ਹੈ। ਸਾਰੀ ਸੰਗਤ ਸੋਚੀਂ ਪੈ ਗਈ, ਇੰਨਾ ਪੈਂਡਾ ਕਿਵੇਂ ਕਰਨਾ, ਉਹ ਵੀ ਤੁਰ ਕੇ। ਸੰਤ ਕਿਵੇਂ ਕਰਨਗੇ ਇੰਨਾ ਪੈਂਡਾ? ਆਪੋ ਚੋਦੀ ਵਿਚਾਰ ਕਰਨ ਲੱਗੇ, ਕਹਿੰਦੇ ਆਪਾਂ ਤਾਂ ਕਰ ਲਵਾਂਗੇ, ਆਪਾਂ ਜਵਾਨ ਹਾਂ, ਇਹ ਤਾਂ ਬਜ਼ੁਰਗ ਨੇ, ਇਹ ਇੰਨਾ ਪੈਂਡਾ ਕਿਵੇਂ ਕਰ ਲੈਣਗੇ? ਪਰ ਚੁੱਪ ਕਰਕੇ ਬਾਬਾ ਜੀ ਦੇ ਪਿੱਛੇ ਪਿੱਛੇ ਤੁਰ ਪਏ।
ਜਿਉਂ-ਜਿਉਂ ਬਾਬਾ ਜੀ ਚੱਲ ਰਹੇ ਸਨ, ਹੌਲੀ ਹੌਲੀ ਉਹ ਜੀਵ ਜਿਹੜੇ ਕਹਿੰਦੇ ਸਨ ਕਿ ਬਾਬਾ ਜੀ ਬਜ਼ੁਰਗ ਹੋ ਗਏ ਹਨ, ਇੰਨੀ ਦੂਰ ਨਾ ਜਾਇਆ ਕਰਨ, ਉਹ ਥੱਕ ਗਏ, ਕਿਉਂਕਿ ਬਾਬਾ ਜੀ ਨੇ ਉਹਨਾਂ ਦਾ ਭਰਮ ਤੋੜਨਾ ਸੀ। ਤੇ ਬਾਬਾ ਜੀ ਨੂੰ ਬਾਰ-ਬਾਰ ਸੰਗਤ ਆਖੇ, ਮਹਾਰਾਜ ਜੀ, ਟਰੱਕ ਤੇ ਚੜ੍ਹ ਚੱਲੀਏ, ਨਹੀਂ ਤਾਂ ਬੱਸ ਤੇ ਚੜ੍ਹ ਚੱਲਦੇ ਹਾਂ। ਪਰ ਬਾਬਾ ਜੀ ਨੇ ਉਹਨਾਂ ਦੀ ਨਹੀਂ ਮੰਨੀ, ਆਪ ਤੁਰੇ ਰਹੇ ਤੇ ਤੁਰਦੇ ਹੀ ਤੁਰਦੇ ਆਪ ਘੁੰਮਣੀ ਆ ਗਏ। ਥੋੜ੍ਹੇ ਜਿਹੇ ਸਰੀਰ ਹੀ ਨਾਲ ਅਖੀਰ ਤੱਕ ਘੁੰਮਣਾ ਤੱਕ ਆਏ। ਬਹੁਤੇ ਤਾਂ ਰਸਤੇ ਵਿੱਚੋਂ ਹੀ ਬੱਸਾਂ ਆਦਿ ਤੇ ਚੜ੍ਹ ਕੇ ਘੁੰਮਣੀ ਆ ਗਏ। ਤੇ ਜਿਹੜੇ ਕਹਿੰਦੇ ਸਨ ਬਾਬਾ ਜੀ ਬਜ਼ੁਰਗ ਹਨ, ਕਮਜ਼ੋਰ ਹਨ, ਉਹ ਅੰਦਰਲੇ ਬਲ ਬਾਰੇ ਕੀ ਜਾਣਦੇ ਸਨ? ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਗੁਰਮੁਖ ਬੁੱਢੇ ਕਦੇ ਨਹੀਂ, ਜਿਨ੍ਹਾਂ ਅੰਤਰ ਸੁਰਤ ਗਿਆਨ। ਸੋ ਬਾਬਾ ਜੀ ਨੇ ਉਹਨਾਂ ਸੇਵਕਾਂ ਦਾ ਜੋ ਸ਼ੰਕਾ ਸੀ, ਉਸ ਨੂੰ ਦੂਰ ਕੀਤਾ। ਸੋ ਜਿਹੜਾ ਵੀ ਜੈਸੀ ਮਨਸਾ ਦੇ ਨਾਲ ਬਾਬਾ ਜੀ ਦੇ ਕੋਲ ਆਇਆ, ਬਾਬਾ ਜੀ ਨੇ ਉਸ ਨੂੰ ਨਿਸ਼ਚਾ ਕਰਕੇ ਉਸ ਦਾ ਸ਼ੰਕਾ ਦੂਰ ਕਰਕੇ ਭੇਜਿਆ ਹੈ। ਸੋ ਭਾਈ ਆਓ ਗੁਰੂ ਵਾਲੇ ਬਣੀਏ, ਗੁਰਬਾਣੀ ਸਰਵਣ ਕਰੀਏ, ਸਿਮਰਨ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾਈਏ, ਮਲ ਪਾਖੰਡ ਦਾ ਤਿਆਗ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।